ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਕੁਝ ਦੇਰ ਪਹਿਲਾਂ ਸਮਾਣਾ ਦੀ ਕ੍ਰਿਸ਼ਨਾ ਮਾਰਕੀਟ ਦੇ ਵਿੱਚ ਦੋ ਦੁਕਾਨਦਾਰਾਂ ਦੀ ਆਪਸ ਦੇ ਵਿੱਚ ਗਾਹਕ ਨੂੰ ਲੈ ਕੇ ਹੁੰਦੀ ਹੈ ਲੜਾਈ, ਜਿਸ ਦੇ ਵਿੱਚ ਇੱਕ ਧਿਰ ਜਿਹੜੀ ਹੈ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਜੇਰੇ ਇਲਾਜ ਦੇ ਲਈ ਪਹੁੰਚੀ ਹੈ ਤੇ ਦੂਜੇ ਪੱਖ ਦਾ ਵੀ ਇਹੀ ਕਹਿਣਾ ਹੈ ਕਿ ਮੇਰਾ ਗਾਹਕ ਜਿਹੜਾ ਗਲਤੀ ਨਾਲ ਉਸ ਦੁਕਾਨ ਦੇ ਉੱਤੇ ਚਲਾ ਗਿਆ ਸੀ, ਜਿਸ ਨੂੰ ਲੈ ਕੇ ਦੋਨਾਂ ਦੇ ਵਿੱਚ ਕਾਫੀ ਜਿਹੜੀ ਟਕਰਾਰਬਾਜ਼ੀ ਹੁੰਦੀ ਹੈ, ਜਿਸ ਦੇ ਵਿੱਚ ਡੰਡੇ ਸੋਟੇ ਤੇ ਆਪਸੀ ਜਿਹੜੇ ਨੇ ਮੁੱਕ ਕਸੁੰਨ ਵੀ ਚੱਲਦੇ ਨੇ, ਜਿਸ ਨੂੰ ਲੈ ਕੇ ਭਰੀ ਬਾਜ਼ਾਰ ਦੇ ਵਿੱਚ ਅੱਜ ਜਿਹੜਾ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ। ਕ੍ਰਿਸ਼ਨਾ ਮਾਰਕੀਟ ਜਿਹੜੀ ਇਸ ਟਾਈਮ ਇਹੀ ਸਸਪੈਂਸ ਦੇ ਵਿੱਚ ਬਣੀ ਹੋਈ ਸੀ ਕਿ ਕਿਉਂ ਇੰਨੀ ਜਿਹੜੀ ਵਾਰਦਾਤ ਹੋਈ ਹੈ। ਇਸ ਟਾਈਮ ਜਿਹੜੀ ਸਿਟੀ ਪੁਲਿਸ ਹੈ ਇਸ ਮਸਲੇ ਦੀ ਜਿਹੜੀ ਜਾਂਚ ਕਰਨ ਲੱਗੀ ਹੋਈ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਭਰੇ ਬਾਜ਼ਾਰ ਦੇ ਵਿੱਚੋਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਭਰੇ ਬਾਜ਼ਾਰ ਦੇ ਵਿੱਚ ਅੱਜ ਜਿਹੜੇ ਨੇ ਦੋਨਾਂ ਧਿਰਾਂ ਦੇ ਵੱਲੋਂ ਜਿਹੜੀ ਲੜਾਈ ਕੀਤੀ ਗਈ ਹੈ। ਰਾਜਕੁਮਾਰ ਦਾ ਜਿਹੜਾ ਲੜਕਾ ਹੈ ਉਸ ਦਾ ਇਹੀ ਕਹਿਣਾ ਹੈ ਕਿ ਮੈਨੂੰ ਜਿਹੜਾ ਬੇਕਸੂਰਾ ਮਾਰਿਆ ਗਿਆ, ਲੇਕਿਨ ਸਾਡਾ ਗਾਹਕ ਉੱਧਰ ਗਿਆ ਸੀ, ਅਸੀਂ ਫਿਰ ਵੀ ਦੇਖ ਰਹੇ ਸੀ। ਜਦੋਂ ਗਾਹਕ ਬਾਹਰ ਨਿਕਲਿਆ ਤਾਂ ਅਸੀਂ ਉਸ ਦਾ ਹਾਲ ਚਾਲ ਸਿਰਫ ਪੁੱਛਿਆ, ਜਿਸ ਨੂੰ ਲੈ ਕੇ ਇਹ ਇੰਨਾ ਕੁ ਵਾਧਾ ਵਧਿਆ। ਤਸਵੀਰਾਂ ਜਿਹੜੀਆਂ ਤੁਹਾਨੂੰ ਲੜਾਈ ਦੀਆਂ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ Public Samana news ਦਾ ਜਿਹੜਾ ਡਿਜੀਟਲ ਪੇਜ ਹੈ ਇਸ ਤੋਂ ਅਸੀਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
Samana ਦੇ ਸਿਵਲ ਹਸਪੀਟਲ ਦੇ ਵਿੱਚ ਸਾਡੇ ਵੱਲੋਂ ਖਬਰ ਕਵਰ ਕਰੀ ਜਾਂਦੀ ਹੈ ਤਾਂ ਰਾਜਕੁਮਾਰ ਜਿਹੜਾ ਕੱਪੜੇ ਦੀ
ਨਾਮ ਹੈ ਤੁਹਾਡਾ?
ਚੇਤਨ ਕਰਕੇ ਜੀ।
ਦੁਕਾਨ ਕਰਦਾ ਹੈ, ਉਸ ਦੇ ਲੜਕਾ ਦਾ ਜਿਹੜਾ ਉਸ ਦਾ ਕਹਿਣਾ ਵੀ ਇਹੀ ਹੈ ਕਿ ਉਹ ਜਿਹੜਾ
ਚੇਤਨ ਗਰਗ। ਚੇਤਨ ਜੀ, ਕੀ ਗੱਲਬਾਤ ਹੋਈ ਸੀ ਇਹ?
ਸਾਡਾ ਮੁੰਡਾ ਇਹਨਾਂ ਦਾ ਸਾਡਾ ਮੁੰਡਾ ਬਾਹਰ ਖੜਿਆ ਸੀ ਜੀ ਤੇ ਉਹਨਾਂ ਨੇ ਲੜਾਈ ਲੜੂਈ ਕੀਤੀ ਹੈ ਜੀ, ਗਾਲਾਂ ਗਾਲਾਂ ਕੱਢੀਆਂ ਨੇ ਜੀ ਉਹਨਾਂ ਨੇ।
ਨਸ਼ੇ ਦੀ ਡੋਜ਼ ਕਰਦਾ ਹੈ, ਪਰ ਦੂਸਰੇ ਪੱਖ ਦਾ ਜਦੋਂ ਪੱਖ ਜਾਣਿਆ ਜਾਂਦਾ, ਉਹਨਾਂ ਵੱਲੋਂ ਵੀ ਇਹੀ ਕਿਹਾ ਜਾਂਦਾ ਕਿ ਉਹ ਆਧਾਰ ਕਾਰਡ ਤੇ ਗੋਲੀਆਂ ਲੈ ਕੇ ਖਾਂਦਾ ਹੈ, ਪਰ ਇਹ ਗੋਲੀਆਂ ਦੀ ਸਮਝ ਨਹੀਂ ਆਈ ਕਿ ਇਹ ਗੋਲੀਆਂ ਹੀ ਸਨ ਜਾਂ ਕੋਈ ਬਰੂਦ ਖਾਦਾ ਹੋਇਆ, ਜਿਨ੍ਹਾਂ ਕਰਕੇ ਇਹ ਇੰਨੀ ਲੜਾਈ ਦਾ ਕਾਰਨ ਦੇਖਣ ਨੂੰ ਮਿਲਿਆ।
ਤੇ ਸਾਡੇ ਉਹਨਾਂ ਨੇ ਗਾਲ ਕੱਢੀ ਤੇ ਸਾਡਾ ਮੁੰਡਾ ਚੁੱਪ ਕਰ ਗਿਆ ਤੇ ਉਹਨਾਂ ਨੇ ਦੁਬਾਰਾ ਫੇਰ ਗਾਲ ਕੱਢੀ ਤੇ ਉੱਥੋਂ ਉਹਨਾਂ ਨੇ ਹੱਥਾਂ ਪੇ ਸਾਡਾ ਸ਼ੁਰੂ ਕਰਤੀ।
ਕੋਈ ਨਸ਼ੇ ਨੂੰ ਲੈ ਕੇ ਗੱਲਬਾਤ ਉਹ ਕਰ ਰਹੇ ਨੇ ਵੀ ਕਹਿੰਦੇ ਕੋਈ ਨਸ਼ਾ ਨੁਸ਼ਾ ਕਰਕੇ ਜਿਹੜਾ।
ਉਹਦਾ ਮੁੰਡਾ ਨਸ਼ਾ ਕਰਦਾ ਜੀ ਖੁਦ ਆਪ ਜੀ, ਉਹਨਾਂ ਦਾ ਮੁੰਡਾ ਨਸ਼ੇ ਕਰਦਾ ਜੀ।
ਹੂੰ, ਠੀਕ ਹੈ। ਤੁਹਾਨੂੰ ਵੀ ਮਾਰਿਆ ਮੁਰਿਆ ਗਿਆ?
ਹਾਂਜੀ, ਮੈਨੂੰ ਵੀ ਮਾਰਿਆ ਗਿਆ ਜੀ। ਆਹ ਦੇਖੋ ਮੇਰੇ, ਆਹ ਦੇਖੋ ਜੀ, ਮੇਰੇ ਵੀ ਆਹ ਬੜੇ ਫਟਦੇ ਮੇਰੇ।
ਕਿੱਥੇ ਲੱਗੀ ਹੈ ਤੁਹਾਡੇ ਸੱਟ ਪੇਟ? ਠੀਕ ਹੈ,
ਮੇਰੇ ਮੂੰਹ ਮੂੰਹ ਤੇ ਵੀ ਲੱਗਿਆ ਜੀ ਮੇਰੇ।
ਠੀਕ ਹੈ। ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਡੰਡੇ ਮਾਰੇ। ਸਾਡੇ ਵੱਲੋਂ ਕੋਈ ਮੰਗ ਨਹੀਂ ਜੀ, ਇਸ ਕਰਨਾ ਠੀਕ ਆ ਦੁਕਾਨ।
ਉਹ ਤਾਂ ਕਹਿ ਰਹੇ ਨੇ ਵੀ ਸਾਨੂੰ ਕਹਿੰਦੇ ਇਨਸਾਫ ਚਾਹੀਦਾ, ਕਹਿੰਦੇ ਸਾਨੂੰ ਮਾਰਿਆ।
ਹਾਂਜੀ, ਸਾਨੂੰ ਵੀ ਇਨਸਾਫ ਚਾਹੀਦਾ ਜੀ ਇਸ ਚੀਜ਼ ਦਾ, ਸਾਨੂੰ ਵੀ ਪ੍ਰੋਪਰਲੀ ਇਨਸਾਫ ਚਾਹੀਦਾ ਜੀ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਕਾਸ ਕੁਮਾਰ ਹੈ ਜੀ।
ਵਿਕਾਸ ਕੁਮਾਰ।
ਹਾਂਜੀ।
ਕੀ ਗੱਲਬਾਤ ਹੋਈ ਸੀ ਇਹ?
ਗੱਲ ਸਾਡੇ ਸਾਹਮਣੇ ਦੁਕਾਨ ਹੈ ਰੈਡੀਮੇਡ ਦੀ ਜੀ, ਉਹ ਸਾਡੇ ਗਾਹਕ ਨਹੀਂ ਵੜਨ ਦਿੰਦੇ ਹੈਗੇ। ਉਹਨਾਂ ਨੇ ਇੱਕ ਬਦਮਾਸ਼ ਮੁੰਡਾ ਰੱਖਿਆ ਹੋਇਆ ਹੈ। ਉਹ ਮੁੰਡਾ ਨਸ਼ੇ ਦੀਆਂ ਗੋਲੀਆਂ ਖਾਂਦਾ ਹੈ ਅਤੇ ਜੇ ਗਾਹਕ ਸਾਡੀ ਦੁਕਾਨ ਕੋਈ ਗਾਹਕ ਬੁਲਾ ਕੇ ਲੈ ਜਾਂਦਾ ਹੈ, ਜੇ ਅਸੀਂ ਰੋਕਦੇ ਤਾਂ ਸਾਨੂੰ ਗਾਲਾਂ ਕੱਢਦਾ ਹੈ।
ਹੂੰ ਹੂੰ
ਅੱਜ ਰੋਕਿਆ, ਅੱਜ ਸਾਨੂੰ ਗਾਲਾਂ ਕੱਢਣ ਲੱਗ ਗਿਆ। ਫਿਰ ਅਸੀਂ ਹੱਥੋਂ ਪਾਈ ਹੋਏ, ਸਾਡੇ ਡਾਂਗਾਂ ਮਾਰੀਆਂ, ਡੈਡੀ ਦੇ ਡਾਂਗਾਂ ਮਾਰੀਆਂ, ਮੈਨੂੰ ਕੁੱਟਿਆ।
ਹੂੰ
ਤਿੰਨੇ ਦੋ ਦੋਵੇਂ ਮਾਲਕ ਅਤੇ ਮੁੰਡਾ ਦੋ ਲੱਗ ਤਿੰਨੇ ਜਣੇ ਲੱਗ ਗਏ ਸਾਨੂੰ ਕੁੱਟਣ।
ਕਾਹਦਾ ਕੰਮ ਹੈ ਤੁਹਾਡਾ ਉੱਥੇ?
ਸਾਡਾ ਰੈਡੀਮੇਡ ਦਾ ਜੀ।
ਰੈਡੀਮੇਡ ਦਾ। ਉਹਨਾਂ ਦਾ ਵੀ ਰੈਡੀਮੇਡ ਦਾ ਹੀ ਹੈ?
ਹਾਂ, ਉਹਨਾਂ ਦਾ ਰੈਡੀਮੇਡ ਦੀ ਹੈ, ਆਹਮਣੇ ਸਾਹਮਣੇ ਜੀ।
ਆਹਮਣੇ ਸਾਹਮਣੇ ਦੁਕਾਨ ਹੈ। ਕੀ ਕਿਸ ਗੱਲੋਂ ਇਹ ਡਾਂਗਾ ਮਾਰੀਆਂ ਸੀ? ਗਾਹਕ ਨੂੰ ਲੈ ਕੇ ਹੀ ਹੋਈਆਂ?
ਸਾਡੀ ਦੁਕਾਨ ਤੋਂ ਗਾਹਕ ਬੁਲਾ ਕੇ ਲੈ ਜਾਂਦੇ ਜੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਉਹਨੂੰ, ਉਹ ਮੁੰਡੇ ਨੂੰ ਹਟਾਉਣਾ ਚਾਹੀਦਾ ਉਹਨਾਂ ਨੂੰ ਉੱਥੋਂ, ਦੁਕਾਨ ਨੂੰ ਹਾਕਾਂ ਨਹੀਂ ਮਾਰਨੀ ਚਾਹੀਦੀਆਂ ਹੈਗੀਆਂ।
ਠੀਕ ਠੀਕ ਠੀਕ।
ਸਾਡੇ ਗਾਹਕ ਨਹੀਂ ਵੜਨ ਦਿੰਦੇ ਜੀ ਦੁਕਾਨ ਦੇ ਅੱਗੇ। ਡੈਡੀ ਮੇਰੇ ਸੀਰੀਅਸ ਪਏ ਨੇ।
ਕੀ ਨਾਮ ਹੈ ਜੀ ਤੁਹਾਡਾ?
ਵਿਵੇਕ ਗਰਗ ਜੀ।
ਵਿਵੇਕ ਗਰਗ। ਵਿਵੇਕ ਗਰਗ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਇੰਨੀ ਆਪਸੀ ਲੜਾਈ ਹੋਈ ਹੈ ਇਹ?
ਤੇ ਭਾਜੀ, ਅਸਲ 'ਚ ਕਸਟਮਰ ਉਹਨਾਂ ਦੀ ਦੁਕਾਨ 'ਚ ਭੁਲੇਖੇ ਨਾਲ ਵੜ ਗਿਆ।
ਹੂੰ
ਕਸਟਮਰ ਬਾਹਰ ਆ ਗਿਆ, ਮੁੰਡੇ ਨੇ ਮਾਰ ਲਈ ਆਵਾਜ਼।
ਉੱਥੋਂ ਰਾਜ ਫੈਂਸੀ ਨੇ ਕੱਢੀ ਗਾਲ ਮੁੰਡੇ ਨੂੰ। ਚਲੋ ਉਹ ਚੁੱਪ ਕਰ ਗਿਆ। ਉਹਨੇ ਫੇਰ ਮਤਲਬ ਕਿ ਬੋਲਿਆ, ਉਹਦਾ ਮੁੰਡਾ ਬੋਲਣ ਲੱਗ ਗਿਆ, ਤਾਂ ਫਿਰ ਇਹਨੇ ਵੀ ਗਾਲ ਕੱਢਤੀ। ਉੱਥੋਂ ਹੱਥਾਪਾਈ ਸਾਡੀ ਵੱਧ ਗਈ।
ਹੂੰ ਹੂੰ ਨਹੀਂ, ਉਹਨਾਂ ਨੇ ਇੱਕ ਆਰੋਪ ਲਾਇਆ ਵੀ ਕਹਿੰਦੇ ਤੁਹਾਡੀ ਦੁਕਾਨ ਤੇ ਕੋਈ ਨਸ਼ਾ ਨੁਸ਼ਾ ਕਰਦਾ ਮੁੰਡਾ, ਵੀ ਉਹ ਨਸ਼ੇ ਦੀ ਡੋਜ਼ ਦੇ ਵਿੱਚ ਰਹਿੰਦਾ, ਇਦਾਂ ਦੀ ਕੋਈ ਗੱਲ ਕਹੀ ਹੈ ਉਹਨਾਂ ਨੇ।
ਨਸ਼ਾ ਤਾਂ ਨਹੀਂ ਨਹੀਂ ਨਸ਼ਾ ਨਸ਼ੇ ਤਾਂ ਉਹਦਾ ਮੁੰਡਾ ਵੀ ਕਰਦਾ ਜੀ, ਵਿਕਾਸ
ਹੂੰ
ਨਸ਼ਾ ਦਾ ਉਹਦਾ ਮੁੰਡਾ, ਉਹ ਮੁੰਡਾ ਨਸ਼ੇ ਨਸ਼ੇ ਕਰਦਾ ਜੀ, ਉਹਦਾ ਮੁੰਡਾ ਵੀ।
ਕੁਮਾਰ, ਉਹਦਾ ਮੁੰਡਾ ਵੀ ਨਸ਼ੇ ਕਰਦਾ ਜੀ।
ਹੂੰ ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਅਸਾਂ ਸਾਡੇ ਤਾਂ ਕੀ ਮੰਗ ਹੈ ਜੀ? ਅਸੀਂ ਕਹਿੰਦੇ ਵੀ ਉਹ ਆਵਾਜ਼ਾਂ ਮਾਰਨ ਉਹ ਮਾ- ਹਾਂਜੀ, ਆ ਬ੍ਰਦਰ ਦੇ ਲੱਗੀ ਹੈ ਜੀ।
ਤੁਹਾਡੇ ਤਾਂ ਨਹੀਂ ਕੋਈ ਲੱਗੀ ਸੱਟ ਪੇਟ? ਤੁਹਾਡੇ ਤਾਂ ਨਹੀਂ ਕੋਈ ਸੱਟ ਪੇਟ ਲੱਗੀ? ਠੀਕ।